ਦੋਸਤੋ, ਇੱਕ ਵਾਰ ਸਵਾਮੀ ਵਿਵੇਕਾਨੰਦ ਜੀ ਆਸ਼ਰਮ ਵਿੱਚ ਇੱਕ ਪਾਲਤੂ ਕੁੱਤੇ ਨਾਲ ਟਹਿਲ ਰਹੇ ਸਨ ਤਾਂ ਅਚਾਨਕ ਇੱਕ ਨੌਜਵਾਨ ਲੜਕਾ ਉਹਨਾਂ ਦੇ ਆਸ਼ਰਮ ਵਿੱਚ ਆਇਆ ਅਤੇ ਉਹਨਾਂ ਦੇ ਪੈਰਾਂ ਵਿੱਚ ਝੁਕ ਕੇ ਕਹਿਣ ਲੱਗਿਆ, ਸਵਾਮੀ ਜੀ, ਮੈਂ ਆਪਣੀ ਜ਼ਿੰਦਗੀ ਤੋਂ ਬਹੁਤ ਪਰੇਸ਼ਾਨ ਹਾਂ। ਮੈਂ ਬਹੁਤ ਸਮੇਂ ਤੋਂ ਮਿਹਨਤ ਕਰ ਰਿਹਾ ਹਾਂ, ਬਹੁਤ ਸਾਰੇ ਕੰਮਾਂ ਵਿੱਚ ਹੱਥ ਅਜ਼ਮਾਇਆ, ਪਰ ਹਾਲੇ ਤੱਕ ਮੇਰੇ ਹੱਥ ਸਫਲਤਾ ਨਹੀਂ ਲੱਗੀ ਹੈ। ਪਤਾ ਨਹੀਂ ਪਰਮਾਤਮਾ ਨੇ ਮੇਰੇ ਭਾਗਾਂ ਵਿੱਚ ਕੀ ਲਿਖਿਆ ਹੈ, ਜੋ ਇੰਨਾ ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਵੀ ਮੈਂ ਹਾਲੇ ਤੱਕ ਨਾਕਾਮ ਹਾਂ। ਨੌਜਵਾਨ ਦੀ ਪਰੇਸ਼ਾਨੀ ਵਿਵੇਕਾਨੰਦ ਜੀ ਤੁਰੰਤ ਸਮਝ ਗਏ। ਉਹਨਾਂ ਨੇ ਲੜਕੇ ਨੂੰ ਕਿਹਾ, ਪੁੱਤਰ, ਤੂੰ ਇੱਦਾਂ ਕਰ, ਪਹਿਲਾਂ ਮੇਰੇ ਇਸ ਕੁੱਤੇ ਨੂੰ ਸੈਰ ਕਰਵਾ ਕੇ ਲੈ ਕੇ ਆ। ਇਸ ਤੋਂ ਬਾਅਦ ਮੈਂ ਤੈਨੂੰ ਤੇਰੇ ਸਵਾਲ ਦਾ ਜਵਾਬ ਦੇਵਾਂਗਾ। ਉਹਨਾਂ ਦੀ ਇਸ ਗੱਲ ਤੇ ਉਸ ਲੜਕੇ ਨੂੰ ਥੋੜ੍ਹਾ ਅਜੀਬ ਲੱਗਿਆ, ਲੇਕਿਨ ਲੜਕੇ ਨੇ ਦੁਬਾਰਾ ਕੋਈ ਸਵਾਲ ਨਹੀਂ ਕੀਤਾ ਅਤੇ ਕੁੱਤੇ ਨੂੰ ਸੈਰ ਕਰਵਾਉਣ ਲਈ ਬਾਹਰ ਲੈ ਗਿਆ। ਕੁਝ ਸਮੇਂ ਬਾਅਦ ਜਦੋਂ ਉਹ ਨੌਜਵਾਨ ਕੁੱਤੇ ਨੂੰ ਸੈਰ ਕਰਵਾ ਕੇ ਵਾਪਸ ਆਇਆ ਤਾਂ ਸਵਾਮੀ ਜੀ ਨੇ ਵੇਖਿਆ ਕਿ ਉਸ ਨੌਜਵਾਨ ਦੇ ਚਿਹਰੇ ਤੇ ਹਾਲੇ ਵੀ ਤੇਜ ਸੀ, ਪਰ ਉਹ ਕੁੱਤਾ ਥਕਾਨ ਨਾਲ ਜ਼ੋਰ-ਜ਼ੋਰ ਦੀ ਹੱਫ ਰਿਹਾ ਸੀ। ਇਸ ਤੇ ਸਵਾਮੀ ਜੀ ਨੇ ਉਸ ਲੜਕੇ ਨੂੰ ਪੁੱਛਿਆ, ਕਿਉਂ ਬਈ, ਮੇਰਾ ਕੁੱਤਾ ਇੰਨਾ ਕਿਵੇਂ ਥੱਕ ਗਿਆ? ਤੂੰ ਤਾਂ ਬਹੁਤ ਸ਼ਾਂਤ ਦਿਖ ਰਿਹਾ ਹੈ, ਕੀ ਤੈਨੂੰ ਥਕਾਵਟ ਨਹੀਂ ਹੋਈ? ਉਹ ਲੜਕਾ ਬੋਲਿਆ, ਸਵਾਮੀ ਜੀ, ਮੈਂ ਤਾਂ ਹੌਲੀ-ਹੌਲੀ ਆਰਾਮ ਨਾਲ ਚੱਲ ਰਿਹਾ ਸੀ, ਲੇਕਿਨ ਇਹ ਕੁੱਤਾ ਅਸ਼ਾਂਤ ਸੀ। ਰਾਸਤੇ ਵਿੱਚ ਮਿਲਣ ਵਾਲੇ ਹਰ ਇੱਕ ਜਾਨਵਰ ਦੇ ਅੱਗੇ ਪਿੱਛੇ ਭੱਜ ਰਿਹਾ ਸੀ। ਇਸ ਲਈ ਇੱਕੋ ਜਿਹੀ ਦੂਰੀ ਤੈਅ ਕਰਨ ਦੇ ਬਾਵਜੂਦ ਵੀ ਇਹ ਥੱਕ ਗਿਆ ਹੈ। ਤਾਂ ਸਵਾਮੀ ਵਿਵੇਕਾਨੰਦ ਜੀ ਨੇ ਕਿਹਾ, ਪੁੱਤਰ, ਤੇਰੇ ਸਵਾਲ ਦਾ ਜਵਾਬ ਵੀ ਤਾਂ ਇਹੀ ਹੈ। ਤੇਰਾ ਲਕਸ਼ ਤੇਰੇ ਆਸ-ਪਾਸ ਹੀ ਹੈ, ਉਹ ਤੇਰੇ ਤੋਂ ਕਿਤੇ ਦੂਰ ਨਹੀਂ ਹੈ। ਪਰ ਤੂੰ ਆਪਣੇ ਲਕਸ਼ ਦਾ ਪਿੱਛਾ ਕਰਨਾ ਛੱਡ ਕੇ ਦੂਜੇ ਲੋਕਾਂ ਦੇ ਅੱਗੇ ਪਿੱਛੇ ਭੱਜਿਆ ਫਿਰਦਾ ਹੈ ਅਤੇ ਇਸ ਤਰ੍ਹਾਂ ਕਰਕੇ ਤੁਸੀਂ ਜਿਸ ਚੀਜ਼ ਨੂੰ ਪਾਉਣਾ ਚਾਹੁੰਦੇ ਹੋ ਉਸ ਤੋਂ ਦੂਰ ਹੁੰਦੇ ਜਾਂਦੇ ਹੋ। ਉਹ ਨੌਜਵਾਨ ਸਵਾਮੀ ਜੀ ਦੀ ਗੱਲ ਸਮਝ ਗਿਆ ਅਤੇ ਆਪਣੀ ਗਲਤੀ ਸੁਧਾਰਨ ਵਿੱਚ ਲੱਗ ਗਿਆ। ਦੋਸਤੋ, ਕੀ ਤੁਹਾਨੂੰ ਨਹੀਂ ਲੱਗਦਾ ਕਿ ਅੱਜ ਅਸੀਂ ਵੀ ਇਸ ਕਹਾਣੀ ਦੇ ਕੁੱਤੇ ਦੀ ਤਰ੍ਹਾਂ ਦੂਸਰਿਆਂ ਨੂੰ ਫੋਲੋ ਕਰਨ ਵਿੱਚ ਲੱਗੇ ਹੋਏ ਹਾਂ? ਤੁਹਾਡਾ ਕੋਈ ਮਿੱਤਰ ਇੰਜੀਨੀਅਰ ਹੈ ਤਾਂ ਤੁਸੀਂ ਵੀ ਇੰਜੀਨੀਅਰ ਬਣਨਾ ਚਾਹੁੰਦੇ ਹੋ। ਕੋਈ ਫੈਸ਼ਨ ਡਿਜ਼ਾਈਨਰ ਹੈ ਤਾਂ ਤੁਸੀਂ ਵੀ ਉਹੀ ਬਣਨਾ ਚਾਹੁੰਦੇ ਹੋ, ਭਲੇ ਹੀ ਤੁਹਾਡੀ ਉਸ ਵਿੱਚ ਕੋਈ ਰੁਚੀ ਹੋਵੇ ਜਾਂ ਨਾ ਹੋਵੇ। ਇਸ ਤਰ੍ਹਾਂ ਕਰਕੇ ਅਸੀਂ ਆਪਣੀ ਕਾਬਲੀਅਤ ਨੂੰ ਗਵਾ ਲੈਂਦੇ ਹਾਂ ਅਤੇ ਜ਼ਿੰਦਗੀ ਭਰ ਸੰਘਰਸ਼ ਕਰਦੇ ਰਹਿੰਦੇ ਹਾਂ। ਇਸ ਲਈ ਦੋਸਤੋ, ਦੂਸਰਿਆਂ ਨੂੰ ਫੋਲੋ ਨਾ ਕਰੋ, ਆਪਣਾ ਲਕਸ਼ ਖੁਦ ਬਣਾਓ ਅਤੇ ਉਸ ਪਿੱਛੇ ਪੂਰੀ ਲਗਨ ਨਾਲ ਲੱਗ ਜਾਓ।